ਚੋਰੀਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਜਾਰੀ ਹੈ ਨਕੋਦਰ ਸ਼ਹਿਰ ਦੇ ਵਿੱਚ। ਅਜੇ ਤੜਕਸਾਰ ਹੀ ਇੱਕ ਖਬਰ, ਅੱਜ ਦੇ ਦਿਨ ਦੇ ਵਿੱਚ ਹੀ ਤੁਸੀਂ ਖਬਰਾਂ ਦੇਖੀ ਆ ਕਿ ਇੱਕ ਵਿਦੇਸ਼ੀ ਜੋ ਵਿਦੇਸ਼ਾਂ ਦੇ ਵਿੱਚ ਰਹਿੰਦੇ ਸੀ, ਉਹਨਾਂ ਦੀ ਕੋਠੀ ਦੇ ਵਿੱਚ ਇੱਕ ਵੱਡੀ ਲੁੱਟ ਦੀ ਵਾਰਦਾਤ ਹੋਈ ਹੈ, ਪਰ ਉਸ ਤੋਂ ਬਾਅਦ ਇੱਕ ਲੁੱਟ ਦੀ ਹੋਰ ਵੱਡੀ ਵਾਰਦਾਤ ਹੋ ਚੁੱਕੀ ਆ। ਚਰਸੀ ਬਾਜ਼ਾਰ ਦੀ ਖਬਰ ਹੈ ਜੋ ਤੁਹਾਡੇ ਸਾਹਮਣੇ ਹੈ, ਤਸਵੀਰਾਂ ਦੇਖ ਸਕਦੇ ਹੋ, ਇਹ ਦੁਕਾਨ ਹੈ। ਤਾਂ ਪਹਿਲਾਂ ਤੇ ਤੁਸੀਂ ਇਹ ਗਲੀ ਦੇਖ ਲਓ ਕਿ ਕਿੰਨੀ ਸੌੜੀ ਗਲੀ ਹੈ, ਮੋਟਰਸਾਈਕਲ ਵਗੈਰਾ ਲੰਘਣੇ ਵੀ ਬੜੇ ਔਖੇ ਹੈ, ਪਰ ਚੋਰਾਂ ਨੂੰ ਮਾੜੀ ਮੋਟੀ ਵੀ ਕਹਿੰਦੇ ਕਿ ਖੌਫ ਤਾਂ ਤਾਂ ਨਾ ਹੀ ਨਹੀਂ ਹੈ। ਇਹ ਹਾਲਾਤ ਬਣ ਚੁੱਕੇ ਹਨ ਨਕੋਦਰ ਸ਼ਹਿਰ ਦੇ। ਇਹ ਦੁਕਾਨ ਹੈ, ਤਾਂ ਲੁੱਟ ਦੀ ਵਾਰਦਾਤ ਕਿਸ ਤਰ੍ਹਾਂ ਹੋਈ, ਸਾਰੀ ਗੱਲਬਾਤ ਆਪਾਂ ਕਰਾਂਗੇ। ਬੜੀ ਇੱਕ ਦੁਖਦਾਈ ਖਬਰ, ਲਗਾਤਾਰ ਅੱਜ ਦੁਖਦਾਈ ਖਬਰਾਂ ਸੁਣਨ ਨੂੰ ਮਿਲ ਰਹੀਆਂ। ਤਾਂ ਭਾਈ ਸਾਹਿਬ ਬੈਠੇ ਆ, ਇਹ ਪੂਰੀ ਪਹਿਲਾਂ ਤੁਸੀਂ ਦੁਕਾਨ ਦੇਖ ਲਓ ਕਿ ਇਹ ਹਾਲਾਤ ਇੱਥੇ ਬਣੇ ਹਨ ਨਕੋਦਰ ਸ਼ਹਿਰ 'ਚ। ਅੱਜ ਇੱਥੇ ਵੀ ਇੱਕ ਲੁੱਟ ਦੀ ਵੱਡੀ ਵਾਰਦਾਤ ਅ, ਹੋਈ ਹੈ। ਅ, ਭਾਈ, ਹਾਂ ਭਾਈ ਸਾਹਿਬ, ਅ, ਬੜੀ ਮਾੜੀ ਗੱਲ ਹੈ ਕਿ ਦੇਖੋ ਕਿ ਦੁੱਧ ਦਹੀਂ ਦਾ ਕੰਮ ਕਰਦੇ ਹੋ, ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਬੰਦਾ ਗੁਜ਼ਾਰਾ ਕਰਦਾ, ਸਾਰਾ ਦਿਨ ਬੈਠਦੇ ਹੋ ਇੱਥੇ ਇਸ ਕੁਰਸੀ ਦੇ ਉੱਪਰ।
ਹਾਂਜੀ ਹਾਂਜੀ
ਇਹ ਕਿਸ ਤਰ੍ਹਾਂ ਵਾਰਦਾਤ, ਕਿਸ ਤਰ੍ਹਾਂ ਚੋਰ ਆਏ ਆਏ ਸੀ, ਕਿਸ ਤਰ੍ਹਾਂ ਲੁੱਟ ਹੋਈ ਸਾਰੀ?
ਸਰ, ਇਸ ਤਰ੍ਹਾਂ ਸੀ, ਬੇਟੇ ਨੇ ਜਾਣਾ ਸੀਗਾ, ਆਇਆ ਮੇਰੇ ਕੋਲ ਡੇਢ ਵਜੇ, ਇਹ ਇਹਨੇ ਜਾਣਾ ਹੈਗਾ ਦੋ ਵਜੇ ਬੈਂਕ ਦੇ ਵਿੱਚ, ਤੇ ਮੈਂ ਪੌਣੇ ਦੋ ਵਜੇ ਪੇਮੈਂਟ ਤੇ ਕਲੈਕਸ਼ਨ ਕੀਤੀ, ਇਕੱਠੀ ਕਰਕੇ ਜੇਬ 'ਚ ਰੱਖੀ ਹੋਈ ਸੀ ਮੈਂ ਪੇਮੈਂਟ ਸਾਰੀ। ਮੈਨੂੰ ਤਾਂ ਪਹਿਲਾਂ ਪਤਾ ਨਹੀਂ ਲੱਗਾ, ਮੈਨੂੰ ਇਹ ਬਾਅਦ 'ਚ ਪਤਾ ਲੱਗਾ ਵੀ ਇੱਦਾਂ ਇੱਦਾਂ ਬੰਦਾ ਮੇਰੇ ਨਾਲ ਵਾਰਦਾਤ ਕਰ ਗਿਆ। ਮੈਨੂੰ ਇਹ ਜਾ ਕੇ ਦੋ ਘੰਟੇ ਬਾਅਦ ਪਤਾ ਲੱਗਾ, ਵਾਰਦਾਤ ਹੋ ਗਈ ਇੱਕ ਪੰਤਾਲੀ ਤੇ।
ਇਹ- ਇਹ ਵਾਰਦਾਤ ਤੋਂ ਬਾਅਦ 'ਚ ਪਤਾ ਲੱਗਿਆ ਜੀ?
ਹਾਂਜੀ, ਵਾਰਦਾਤ ਤੋਂ ਬਾਅਦ ਪਤਾ ਲੱਗਾ। ਅਸੀਂ ਲੱਭਦੇ ਰਹੇ ਆਸ ਆਸ-ਪਾਸ ਕੈਮਰੇ ਵੀ ਦੇਖੀਏ ਕੀ ਗੱਲ ਹੋਈ, ਕਿੱਥੇ ਪੇਮੈਂਟ ਗਈ ਜੇਬ ਚੋਂ, ਜਾ ਨਹੀਂ ਸਕਦੀ। ਅਸੀਂ ਫਿਰ ਦੁਕਾਨ ਤੇ ਆਏ, ਦੁਕਾਨ ਤੇ ਆ ਕੇ ਮੈਂ ਕਿਹਾ ਯਾਰ ਪੇਮੈਂਟ ਲੱਭੀ? ਮੈਂ ਕਿਹਾ ਇੱਥੇ ਕਿਤੇ ਗੱਲੇ 'ਚ ਰੱਖ ਲਈ ਹੋਣੀ ਮੈਂ, ਜਾਂ ਇੱਥੇ ਸਾਈਡ ਤੇ ਕਿਤੇ ਰੱਖ ਲਈ ਹੋਣੀ। ਆਪਾਂ ਕੈਮਰੇ ਲੱਗੇ ਹੋਏ ਸਾਡੇ, ਅਸੀਂ ਕੈਮਰੇ ਦੇ ਵਿੱਚ ਖੋਲ੍ਹ ਆਪਣੀ ਪੜਤਾਲ ਸ਼ੁਰੂ ਕਰਤੀ ਕੈਮਰੇ 'ਚ। ਸਾਨੂੰ ਜਦੋਂ ਕੈਮਰੇ 'ਚ ਮੈਂ ਪੜਤਾਲ ਕੀਤੀ, ਅਸੀਂ ਜਿਹੜੀ ਪੇਮੈਂਟ ਸੀਗੀ ਮੈਂ ਆਪਣੇ ਪ੍ਰਿੰਟਰ ਦੇ ਵਿੱਚ ਰੱਖਤੀ, ਉਹ ਪੰਤਾਲੀ ਹਜ਼ਾਰ ਰੁਪਏ ਦੀ ਪੇਮੈਂਟ ਸੀਗੀ। ਤੇ ਉਸੇ ਟਾਈਮ ਇੱਕ ਗਾਹਕ ਆ ਗਿਆ, ਮੈਂ ਉੱਥੇ ਰੱਖ ਕੇ ਦੱਸਦਾ, ਮੈਂ ਕਿਹਾ ਇੱਕ ਮਿੰਟ ਲੱਗਣਾ, ਉਹਨਾਂ ਨੇ ਉਹਨਾਂ ਨੇ ਸਿਰਫ ਛੋਟਾ ਜਿਹਾ ਸਮਾਨ ਲੈਣਾ। ਮੈਂ ਉਸੇ ਟਾਈਮ ਮੈਂ ਕਿਹਾ ਦੋ ਮਿੰਟ ਲੱਗਣੇ ਆ, ਤੇ ਮੈਂ ਸਮਾਨ ਦੇ ਕੇ ਬਾਅਦ 'ਚ ਵੋਚਰ ਬਣਾ ਕੇ ਤੇ ਮੈਂ ਪੇਮੈਂਟ ਬੇਟਾ ਆ ਗਿਆ ਵਾ ਤੇ ਆ ਉਹਨੂੰ ਫੜਾ ਦੇਣੀ ਆ। ਇੰਨੇ 'ਚ ਹੀ ਉਹ ਬੰਦਾ ਆ ਗਿਆ। ਪਹਿਲਾਂ ਉਹ ਬਾਅਦ 'ਚ ਸਾਨੂੰ ਪਤਾ ਲੱਗਾ ਉਹ ਤਿੰਨ ਜਣੇ ਸੀਗੇ, ਉਹ ਸਬਜ਼ੀ ਮੰਡੀੋਂ ਆਏ ਇੱਧਰ ਨੂੰ ਪਹਿਲਾਂ ਚੌਂਕ ਵੱਲ ਨੂੰ, ਫਿਰ ਇੱਧਰ ਚੌਂਕ ਵੱਲੋਂ ਦੋ ਜਣੇ ਨਹੀਂ ਆਏ, ਇੱਕ ਜਣਾ ਉਹ ਅੰਦਰ ਆ ਗਿਆ। ਬੰਦਾ ਕੱਲਾ ਕੱਲਾ ਬੰਦਾ ਆਇਆ, ਉਹਨੇ ਆਪੇ ਉੱਥੋਂ ਮਟਕਾ ਕੱਢਿਆ ਸ- ਉੱਥੋਂ ਫਰਿੱਜ ਦੇ ਵਿੱਚੋਂ।
ਅੰਦਰ ਇਕੱਲਾ ਬੰਦਾ ਹੀ ਆਇਆ? ਤੇ ਮਟਕਾ ਕਿਸ ਚੀਜ਼ ਦਾ ਜੀ?
ਉਹਨੂੰ ਪਤਾ ਨਹੀਂ ਪਤਾ ਮਟਕਾ ਦਹੀਂ ਦਾ ਸੀਗਾ ਉਹ। ਉਹਨੇ ਮੈਨੂੰ ਪੰਜ ਸੌ ਰੁਪਏ ਦਾ ਨੋਟ ਰੱਖਿਆ, ਇੱਧਰ ਕਾਊਂਟਰ ਤੇ ਰੱਖਿਆ, ਤੇ ਪੰਜ- ਉਹਨੂੰ ਮੈਂ ਚਾਰ ਸੌ ਪੰਜ ਰੁਪਏ ਵਾਪਸ ਕਰਤੇ। ਚਾਰ ਸੌ ਜਦੋਂ ਪੰਜ ਰੁਪਏ ਵਾਪਸ ਕਰਤੇ, ਮੈਨੂੰ ਕਹਿੰਦਾ ਭਾਜੀ ਇੱਕ ਲੱਸੀ ਵੀ ਦੇ ਦਿਓ। ਮੈਂ ਉਹਨੂੰ ਪੁੱਛਿਆ ਕਿਹੜੀ ਲੈਣੀ ਲੱਸੀ? ਕਹਿੰਦਾ ਕੋਈ ਦੇ ਦਿਓ, ਮਿੱਠੀ ਦੇ ਦਿਓ, ਫਿੱਕੀ ਦੇ ਦਿਓ। ਮੈਂ ਲੱਸੀ ਲੈਣਾ, ਉਹਦੀ ਨਿਗਾਹ ਕਿਤੇ ਇੱਥੇ ਪੈ ਗਈ ਪ੍ਰਿੰਟਰ ਦੇ ਵਿੱਚ ਵੀ ਇੱਥੇ ਪੈਸੇ ਪਏ ਹੋਏ ਆ। ਉਹਨੇ ਇੱਧਰ ਆ ਕੇ ਕਾਲਾ ਪਰਨਾ ਜਿਹਾ ਲਿਆ ਸੀ, ਸ਼ਕਲ ਉਹਦੀ ਦਿਖਦੀ ਪਈ, ਵੀਡੀਓ ਰਿਕਾਰਡਿੰਗ ਸਾਰੀ ਆ ਚੁੱਕੀ ਆ ਸਾਡੇ ਕੋਲ।
ਤੇ ਸਾਰਾ ਕੁਝ ਪਤਾ ਲੱਗ ਗਿਆ। ਬੰਦਾ ਵੀ, ਬੰਦੇ ਦਾ ਨਹੀਂ ਪਤਾ ਲੱਗਾ, ਬੰਦਿਆਂ ਦਾ ਪਤਾ ਵੀ ਬੰਦਾ ਕੌਣ ਆ।
ਵੈਸੇ ਉਹਦੇ ਕੋਈ ਕੈਮਰੇ 'ਚ ਸਿਸਟਮ ਫੋਟੋ ਵੀ ਆ ਗਈ ਹੈ?
ਫੋਟੋ ਸਾਰਾ ਕੁਝ ਆ ਗਿਆ ਉਹਨਾਂ ਦਾ, ਤੇ ਉਹ ਫਿਰ ਪੇਮੈਂਟ ਚੱਕਦੇ ਦੀ ਵੀ ਸਾਰੀ ਫੋਟੋ ਆਈ ਹੋਈ ਆ।
ਤਾਂ ਫੋਟੋ ਉਧਰ ਚਲਾ ਮਾੜੀ ਜਿਹੀ ਦਿਖਾ ਦੇ ਪੂਰੇ ਫਰੇਮ ਦੇ ਵਿੱਚ ਲੈ ਕੇ।
ਹਾਂਜੀ।
ਠੀਕ ਹੈ ਜੀ, ਇਸ ਤੋਂ ਬਾਅਦ ਅੱਗੇ?
ਹਾਂਜੀ, ਇਸ ਤੋਂ ਬਾਅਦ ਪੇਮੈਂਟ ਲੈ ਕੇ ਦਬ ਦਬ ਨਿਕਲ ਗਿਆ ਉਹ ਬੰਦਾ। ਆਹ ਪੇਮੈਂਟ ਆ ਦੇਖੋ ਵਿੱਚ ਰੱਖੀ ਅਸੀਂ, ਆਹ ਦੇਖੋ ਅੰਦਰ ਪ੍ਰਿੰਟਰ ਦੇ ਵਿੱਚ ਅਸੀਂ ਰੱਖ ਰਹੇ ਪੇਮੈਂਟ। ਉਸ ਤੋਂ ਬਾਅਦ ਉਹ ਬਸ ਉਹ ਦਹੀਂ ਲੈ ਕੇ, ਉਹ ਲੱਸੀ ਵੀ ਨਹੀਂ ਲਈ ਉਹਨੇ, ਦਹੀਂ ਲੈ ਕੇ ਦਬ ਦਬ ਨਿਕਲ ਕੇ ਬਾਹਰ ਚਲਾ ਗਿਆ।
ਤੇ ਇਹ ਦੇਖੋ ਜੀ, ਇਹ ਇਹ ਵੱਡੀ ਇੱਕ ਕਹਿ ਚਾਲੀ ਹਜ਼ਾਰ ਰੁਪਏ ਥੋੜ੍ਹਾ ਨਹੀਂ ਹੁੰਦਾ ਗਾ, ਤੇ ਇਹ ਪੰਤਾਲੀ ਹਜ਼ਾਰ ਰੁਪਈਆ।
ਆ ਪੰਤਾਲੀ ਸੀਗਾ।
ਤੇ ਜੇਕਰ ਹੁਣ ਕਿੱਦਾਂ ਫੋਟੋ ਦੇ ਵਿੱਚ ਕਲੀਅਰ ਬੰਦਾ ਕਿੱਦਾਂ ਤੁਸੀਂ ਤੁਹਾਨੂੰ ਹੁਣ ਦੇਖੇ ਤਾਂ ਪਛਾਣ ਲਓਗੇ?
ਨਹੀਂ, ਆਓ ਹੁਣ ਦਿਖੇਗਾ, ਨਿਗਾਹ ਚੜੇਗਾ ਜੀ, ਫਿਰ ਤਾਂ ਪਹਿਚਾਣ ਲਿਆ। ਹੁਣ ਤਾਂ ਸਾਨੂੰ ਨਿਗਾਹ ਰੱਖਣੀ ਪੈਣੀ ਇਹਦੀ, ਇਸ ਬੰਦੇ ਦੀ।
ਪੁਲਿਸ ਕੰਪਲੇਂਟ ਵੀ ਕਰਤੀ?
ਕਰਤੀ ਹੈ ਜੀ, ਕੰਪਲੇਂਟ ਕਰਤੀ, ਪੁਲਿਸ ਕੰਪਲੇਂਟ ਕਰਤੀ, ਆਏ ਸੀ ਪੁਲਿਸ ਵਾਲੇ। ਹਾਂ, ਤੇ ਆਹ ਸੀਸੀਟੀਵੀ ਉਹਨਾਂ ਨੂੰ ਦਿਖਾਤੀ ਜੀ, ਫੁਟੇਜ ਦੇ ਦਿੱਤੀ ਹੈ।
ਇਹ ਵਾਲਾ ਮੁੰਡਾ ਸੀ, ਉਮਰ ਵੀ ਥੋੜ੍ਹੀ ਲੱਗਦੀ ਹੈ ਇਸਦੀ।
ਹਾਂਜੀ, ਇਹ ਵਾਲਾ ਜੀ। ਹਾਂ, ਇਹ ਆ ਦੇਖਿਓ, ਤੁਹਾਨੂੰ ਪੂਰੀ ਸ਼ਕਲ ਦਿਖੇਗੀ ਇਹਦੀ ਜੀ।
ਤਾਂ ਤੁਸੀਂ ਜੇਕਰ ਇਸ ਲੜਕੇ ਨੂੰ ਕੋਈ ਕੋਈ ਪਛਾਣੋ ਤਾਂ ਜ਼ਰੂਰ ਕੰਟੈਕਟ ਜ਼ਰੂਰ ਕਰਿਓ, ਤਾਂ ਪੁਲਿਸ ਤੱਕ ਜ਼ਰੂਰ ਇਹ ਦੱਸਿਓ। ਇੱਕ ਚੋ ਲੁੱਟ ਦੀ ਵੱਡੀ ਵਾਰਦਾਤ ਹੋਈ ਆ। ਤਾਂ ਗੌਰਵ ਜੈਨ ਜੀ ਸਾਡੇ ਨਾਲ ਆ, ਸਮਾਜ ਸੇਵਕ, ਅਕਸਰ ਇਹੋ ਜਿਹੇ ਮੁੱਦਿਆਂ 'ਤੇ ਬੋਲਦੇ ਵੀ ਆ। ਸਰ, ਲਗਾਤਾਰ ਤੁਸੀਂ ਬੋਲਦੇ ਹੋ, ਇਸ ਨੂੰ ਕੀ ਸਮਝੀਏ ਸਰ ਕਿ ਲਗਾਤਾਰ ਲੁੱਟਾਂ ਖੋਹਾਂ ਦੀ ਵਾਰਦਾਤ? ਅੱਜ ਜੇਕਰ ਅੱਜ ਦੀ ਗੱਲ ਕਰੀਏ ਤੇ ਖਬਰਾਂ ਆਪਣੇ ਕੋਲ ਤਾਂ ਥੋੜ੍ਹੀਆਂ ਘੱਟ ਆਉਂਦੀਆਂ, ਕਿਉਂਕਿ ਨਕੋਦਰ ਸ਼ਹਿਰ ਬਹੁਤ ਵੱਡਾ, ਤੇ ਦੋ ਤਿੰਨ ਤਾਂ ਮੇਰੇ ਦੇਖਣ 'ਚ ਅੱਜ ਇਹੋ ਜਿਹੇ ਹਾਲਾਤ ਬਣ ਗਏ।
ਸਰ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਨਕੋਦਰ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ। ਸਿੱਧਾ ਸਿੱਧਾ ਮੈਂ ਦੋਸ਼ ਨਕੋਦਰ ਸਿਟੀ ਦੇ ਐਸਐਚਓ ਜਿਹੜੇ ਸੰਜੀਵ ਕਪੂਰ ਜੀ, ਜਦੋਂ ਦੇ ਨਕੋਦਰ ਆਏ ਆ, ਨਕੋਦਰ ਸ਼ਹਿਰ ਦੇ ਹਾਲਾਤ ਬਦ ਤੋਂ ਬੱਦਰ ਹੋ ਗਏ ਆ। ਡੇਲੀ ਚੋਰੀਆਂ, ਡੇਲੀ ਲੁੱਟਾਂ ਖੋਹਾਂ, ਨਸ਼ੇ ਦਾ ਕਾਰੋਬਾਰ ਉਹਨਾਂ ਦੇ ਆਉਣ ਤੇ ਹੋਰ ਇੰਨਾ ਵੱਧ ਚੁੱਕਾ ਵਾ, ਰਹਿ ਰੱਬ ਦਾ ਨਾਮ। ਮੈਂ ਆਪਣੇ ਪੱਧਰ ਤੇ ਸੰਜੀਵ ਕਪੂਰ ਜੀ ਲਿਖਤੀ ਰੂਪ 'ਚ ਸ਼ਿਕਾਇਤ ਵੀ ਕੀਤੀ ਆ, ਪਰ ਹਾਲਾਤ ਇਹਨਾਂ ਕੋਲ ਨਹੀਂ ਸੰਭਲ ਰਹੇ ਤੇ ਫੌਰੀ ਤੌਰ ਤੇ ਐਸਐਚਓ ਸਿਟੀ ਨਕੋਦਰ ਨੂੰ ਬਦਲਿਆ ਜਾਵੇ। ਕੋਈ ਦਿਨ ਖਾਲੀ ਨਹੀਂ ਹੈਗਾ ਜਿੱਦਣ ਚੋਰੀ, ਡਕੈਤੀ, ਲੁੱਟ ਖੋਹ, ਸਕੂਟਰ ਚੋਰੀ, ਮੋਟਰਸਾਈਕਲ ਚੋਰੀ ਨਹੀਂ ਹੁੰਦਾ। ਕੱਲ ਇੱਕ ਬੜੀ ਮੰਦਭਾਗੀ ਘਟਨਾ ਹੋਰ ਹੋਈ ਆ। ਸਾਡੇ ਐਕਸ ਐਮਸੀ ਸਾਹਿਬ ਆ, ਉਹਨਾਂ ਦੀ ਉਹਨਾਂ ਦੇ ਹਸਬੈਂਡ, ਉਹਨਾਂ ਦੀ ਚੇਨ ਤੋਂ ਉਹਨਾਂ ਦਾ ਫੋਨ ਖੋਹਣ ਲੱਗੇ ਸੀ। ਅੱਜ ਜਿਹੜੀ ਆ ਕਿਹੜੀ ਕਲੋਨੀ ਆ, ਉੱਥੋਂ ਚੋਰੀ ਹੋ ਗਈ। ਸਾਡੇ ਆ ਨਰੇਸ਼ ਭਾਈ ਦੀ ਦੁਕਾਨ ਦੇ ਉੱਤੋਂ ਲਗਭਗ ਪੰਤਾਲੀ ਹਜ਼ਾਰ ਰੁਪਈਆ ਦਿਨੇ ਲੁੱਟ ਕੇ, ਕਹੂੰਗਾ ਮੈਂ, ਲੁੱਟ ਕੇ ਲੈ ਗਏ।
ਸਰ, ਲੁੱਟ ਦਿਨ ਦਿਹਾੜੇ ਲੁੱਟ ਹੋਈ ਹੈ।
ਇਹ ਚੋਰੀ ਨਹੀਂ, ਲੁੱਟ ਕਹਾਂਗੇ, ਕਿਉਂਕਿ ਤਿੰਨ ਬੰਦੇ ਦਾ ਗਰੁੱਪ ਆਇਆ ਜੀ। ਇਹ ਬਾਅਦ 'ਚ ਪਤਾ ਲੱਗਾ ਇੱਕ ਬੰਦਾ ਅੰਦਰ ਸੀ, ਦੋ ਬਾਹਰ ਸੀ। ਮੈਂ ਅਪੀਲ ਕਰਦਾ ਸਰਕਾਰ ਕੋਲੋਂ, ਖਾਸ ਕਰਕੇ ਡੀਜੀਪੀ ਪੰਜਾਬ ਕੋਲ ਵੀ ਸਾਡੇ ਸ਼ਹਿਰ ਦੇ ਐਸਐਚਓ ਜਿਹੜੇ ਆ ਸਿਟੀ ਦੇ ਸੰਜੀਵ ਕਪੂਰ ਜੀ ਨੂੰ ਮੈਂ ਤਾਂ ਕਹਿੰਦਾ ਇਹਨਾਂ ਨੂੰ ਲਾਈਨ ਹਾਜ਼ਰ ਕਰਨਾ ਚਾਹੀਦਾ। ਇਹਨਾਂ ਕੋਲ ਕੋਈ ਵੀ ਜਿਹੜੀ ਚੋਰੀ ਵੱਡੀ ਆ ਉਹ ਟਰੇਸ ਨਹੀਂ ਹੋ ਰਹੀ, ਕੋਈ ਵੀ ਲੁੱਟ ਖੋਹ ਦੀ ਵਾਰਦਾਤ ਇਹਨਾਂ ਕੋਲ ਟਰੇਸ ਨਹੀਂ ਹੋ ਰਹੀ। ਉਲਟਾ ਸਾਨੂੰ ਕਹਿਣਗੇ ਵੀ ਤੁਸੀਂ ਆਪਣੇ ਪੱਧਰ ਤੇ ਕੋਸ਼ਿਸ਼ ਕਰੋ, ਸੀਸੀਟੀਵੀ ਕੈਮਰੇ ਚੈੱਕ ਕਰੋ, ਸਾਨੂੰ ਦਿਓ। ਅਸੀਂ ਦਿੰਨੇ ਵੀ ਆ, ਅੱਜ ਵੀ ਦਿੱਤਾ, ਪਰ ਰਿਜ਼ਲਟ ਦਾ ਸਨ ਬੜਾ ਲਿਨ ਬੜਾ ਸਨਾਟਾ ਨਿਕਲਦਾ। ਕੋਈ ਵੀ ਕਾਰਵਾਈ ਪੁਲਿਸ ਵੱਲੋਂ ਬਿਲਕੁਲ ਨਹੀਂ ਹੁੰਦੀ। ਸਾਡੇ ਸ਼ਹਿਰੀ ਵਿਚਾਰੇ ਤਰਾਹੀ ਤਰਾਹੀ ਕਰ ਰਹੇ ਆ। ਕੋਈ ਵੀ ਮੇਰੀ ਮਾਂ, ਮੇਰੀ ਭੈਣ, ਮੇਰਾ ਸ਼ਹਿਰ ਦਾ ਵਸਨੀਕ ਜਦੋਂ ਜਾਂਦਾ ਵਾ ਉਹ ਡਰ ਦੇ ਮਾਹੌਲ 'ਚ ਜੀਂਦਾ ਵਾ, ਜੋ ਨਕੋਦਰ ਹਾਲਾਤ ਬਣਾ ਚੁੱਕੇ ਆ, ਖਾਸ ਕਰਕੇ ਜਦੋਂ ਐਸਐਚਓ ਨਕੋਦਰ ਸੰਜੀਵ ਕਪੂਰ ਜੀ ਇੱਥੇ ਆਏ ਆ।
ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਤਸਵੀਰਾਂ ਫਿਰ ਦਿਖਾ ਦਿੰਦੇ ਆ। ਮੈਂ ਪੈਸੇ ਨੂੰ ਕਹੂੰਗਾ ਵੀ ਦੁਬਾਰਾ ਇੱਕ ਵਾਰ ਦਿਖਾ ਦੇ, ਪਰ ਉਧਰ ਦਵਿੰਦਰ ਲਾ ਦੇ। ਤਾਂ ਇੱਕ ਵਾਰ ਦੁਬਾਰਾ ਉੱਥੇ ਵੀਡੀਓ ਸ਼ੁਰੂ ਕਰ ਦਿਓ ਜਿੱਥੇ ਕਿ ਇਹ ਪੈਸੇ ਚੱਕਦਾ ਵਾ। ਤਾਂ ਤਕਰੀਬਨ ਕੁਝ ਦਿਨ ਪਹਿਲਾਂ ਦੀ ਗੱਲ ਹੈ ਕਿ ਤੁਸੀਂ ਇਸੇ ਚੈਨਲ ਤੇ ਖਬਰ ਦੇਖੀ ਹੋਗੀ ਕਿ ਮੈਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਹਾਂ, ਪਰ ਬਹੁਤ ਸਾਰੇ ਡੇਰੇ ਆ ਜਿੱਥੇ ਕਿ ਬਾਬਿਆਂ ਦੇ ਭੇਸ ਦੇ ਵਿੱਚ ਤਕਰੀਬਨ ਕਿੰਨੇ ਦੀ ਕਿੰਨੇ ਦੀ ਉਮਰ ਮੁੰਡੇ ਦੀ ਹੋ ਗਈ, ਇੰਨੇ ਨੇ ਉਹ ਬਾਬੇ ਬਣ ਕੇ ਮੰਗਦੇ ਆ। ਤਾਂ ਉਸ 'ਤੇ ਆਪਾਂ ਖਬਰ ਕੀਤੀ ਸੀ ਕਿ ਇਹਨਾਂ ਦੇ ਆਧਾਰ ਕਾਰਡ ਦੇਖੇ ਜਾਣ ਜਾਂ ਕੁਝ ਉਹਨਾਂ ਦਾ ਪਤਾ ਤਾਂ ਹੋਵੇ ਕਿੱਥੋਂ ਆਉਂਦੇ ਆ, ਕਿੱਥੇ ਜਾਂਦੇ ਆ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਇਹ ਚੱਕ ਕੇ ਤੇ ਇਸ ਟਾਈਮ ਇਹ ਜੋ ਸੀਸੀਟੀਵੀ ਫੋਟੋ ਪੂਰੀ ਪਲੈਨਿੰਗ ਦੇ ਨਾਲ ਪਰਨਾ ਲਿਆ ਹੋਇਆ ਤੇ ਉਸ ਤੋਂ ਬਾਅਦ ਇਸ ਘਟਨਾ ਨੂੰ ਇਹ ਅੰਜਾਮ ਦੇ ਰਿਹਾ। ਤੇ ਇਹ ਦੇਖ ਸਕਦੇ ਹੋ ਤੇ ਫਿਰ ਹੁਣ ਇਸ ਤੋਂ ਬਾਅਦ ਛੇਤੀ ਚਲੇ ਜਾਂਦਾ ਇੱਥੋਂ। ਉਸਨੇ ਆਸ-ਪਾਸ ਦੇਖਿਆ ਤੱਕ ਨਹੀਂ ਵੀ ਕੋਈ ਆਉਂਦਾ ਹੈ ਕਿ ਨਹੀਂ ਆਉਂਦਾ। ਦੇਖੋ ਸਰ, ਦਵਿੰਦਰ ਮਾੜਾ ਜਿਹਾ ਇੱਧਰ ਕੈਮਰਾ ਘੁਮਾਈ। ਸਰ, ਇੱਕ ਦੇਖੋ ਕਾਫੀ ਛੋਟੀ ਗਲੀ ਹੈ ਤੇ ਕਾਫੀ ਮੋਟਰਸਾਈਕਲ ਵੀ ਆਉਂਦੇ ਆ, ਲੰਘਦੇ ਆ, ਤੇ ਕੋਈ ਭੋਲਾ ਡਰ ਜਮਾ ਹੈ ਹੀ ਨਹੀਂ ਗਾ।
ਦੇਖੋ ਦੇਖੋ ਭੈ ਖੌਫ ਇਹਨਾਂ ਨੂੰ ਹੈ ਹੀ ਨਹੀਂ, ਕਿਉਂਕਿ ਪੁਲਿਸ ਕਰਦੀ ਕੁਛ ਨਹੀਂ ਜੀ। ਭੈ ਖੌਫ ਤਾਂ ਤਦੀ ਹੋਵੇ ਨਾ ਪੁਲਿਸ ਕੋਈ ਕਰੇ। ਇਸੇ ਬਾਜ਼ਾਰ ਦੇ ਵਿੱਚ ਘੱਟੋ ਘੱਟ ਦਸ ਵਾਰਦਾਤਾਂ ਇੱਕ ਸਾਲ 'ਚ ਹੋ ਚੁੱਕੀਆਂ, ਪੁਲਿਸ ਨੇ ਇੱਕ ਐਫ ਆਈ ਆਰ ਅੱਜ ਤੱਕ ਨਹੀਂ ਕੀਤੀ। ਅਸੀਂ ਇਹਨਾਂ ਦਾ ਵੀ ਮੈਂ ਮਾਨਯੋਗ ਐਸ ਐਚ ਓ ਸਾਹਿਬ ਨੂੰ ਮਿਲ ਕੇ ਆਇਆ, ਦਰਖਾਸਤ ਦੇ ਕੇ ਆਇਆ, ਨੰਬਰ ਲਵਾ ਕੇ ਆਇਆ, ਪਰ ਇਹਨਾਂ ਨੇ ਐਫ ਆਈ ਆਰ ਕਰਨ ਦੇ ਵਿੱਚ ਇਹ 'ਚ ਵੀ ਆਨੀਕਾਨੀ ਕਰਨੀ ਆ, ਕਿਉਂਕਿ ਇਹਨਾਂ ਨੂੰ ਲੱਗਦਾ ਵਾ ਵੀ ਲਾਅ ਐਂਡ ਆਰਡਰ ਸ਼ਹਿਰ ਦਾ ਇਹ ਹਾਲਾਤ ਬਣ ਚੁੱਕੇ ਆ ਵੀ ਰੱਬ ਆਸਰੇ ਹੀ ਸ਼ਹਿਰ ਸਾਡਾ ਚੱਲਦਾ ਪਿਆ। ਇੰਨੇ ਬੁਰੇ ਹਾਲਾਤ ਹੋ ਚੁੱਕੇ ਸ਼ਹਿਰ ਦੇ, ਕੋਈ ਵਾਲੀ ਵਾਰਸ ਨਹੀਂ। ਪ੍ਰਸ਼ਾਸਨ ਨੂੰ ਮੈਂ ਇਹੀ ਮੰਗ ਕਰਦਾ ਬਾਰ-ਬਾਰ ਬਈ ਪੁਲਿਸ ਨੂੰ ਜਾਂ ਤਾਂ ਨਫਰੀ ਵਧਾਵੇ ਜਾਂ ਇੱਦਾਂ ਦੇ ਜਿਹੜੇ ਐਸਐਚਓ ਨਕੋਦਰ ਵਿੱਚ ਬੈਠੇ ਆ ਸਿਟੀ 'ਚ ਸੰਜੀਵ ਕਪੂਰ ਵਰਗੇ, ਇਹਨਾਂ ਨੂੰ ਫੌਰੀ ਤੌਰ ਤੇ ਬਦਲਿਆ ਜਾਵੇ ਤਾਂ ਕਿ ਨਕੋਦਰ ਸ਼ਹਿਰ ਥੋੜ੍ਹਾ ਚੈਨ ਦੀ ਸਾਹ ਲੈ ਸਕੇ, ਵਾਰਦਾਤਾਂ ਜਿਹੜੀ ਇੱਦਾਂ ਦੀ ਹੋ ਰਹੀਆਂ ਇਹਨੂੰ ਠੱਲ ਪੈ ਸਕੇ।
ਤਾਂ ਲਾਅ ਐਂਡ ਆਰਡਰ ਦੀ ਲਗਾਤਾਰ ਗੱਲ ਕੀਤੀ ਜਾ ਰਹੀ ਕਿ ਲਗਭਗ ਫੇਲ ਹੋ ਚੁੱਕੀ ਹੈ। ਲੁਧਿਆਣੇ ਜ਼ਿਲ੍ਹੇ ਦੀ ਗੱਲ ਹੈ ਕਿ ਇੱਕ ਘਰ ਦੇ ਵਿੱਚੋਂ ਗਿੱਦੜਵਿੰਡੀ ਪਿੰਡ ਦਾ ਨਾਮ ਲੁਧਿਆਣੇ, ਅੱਜ ਦੀ ਘਟਨਾ ਕਿ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਇੱਕ ਗਿੱਦੜਵਿੰਡੀ ਹੈ ਸਿੱਧਵਾਂ ਪਿੰਡ ਦੇ ਨਾਲ। ਉੱਥੇ ਲੁਟੇਰੇ ਆਉਂਦੇ ਆ, ਬੁਲਟ ਚੋਰੀ ਕਰਕੇ ਲੈ ਜਾਂਦੇ ਔਰ ਜਾਂਦੀ ਵਾਰ ਜਦੋਂ ਜਿਸ ਦਾ ਬੁਲਟ ਸੀ, ਉਹਨੂੰ ਪਤਾ ਲੱਗਦਾ ਤਾਂ ਜਾਂਦੇ ਉਸ ਨੂੰ ਗੋਲੀ ਮਾਰ ਜਾਂਦੇ ਆ। ਤਾਂ ਪੂਰੇ ਪੰਜਾਬ ਦੇ ਹਾਲਾਤ ਇਹ ਬਣੇ ਹੋਏ ਆ, ਪਰ ਨਕੋਦਰ ਦੇ ਹਾਲਾਤ ਕੁਝ ਜ਼ਿਆਦਾ ਹੀ ਖਰਾਬ ਹੋ ਚੁੱਕੇ ਆ। ਪਰ ਤੁਸੀਂ ਜੋ ਵੀਡੀਓ ਦੇਖੀ ਹੈ, ਇਸ ਨੂੰ ਸ਼ੇਅਰ ਵੀ ਕਰ ਦਿਓ ਔਰ ਜੇਕਰ ਤੁਸੀਂ ਪਛਾਣਦੇ ਹੋ ਤਾਂ ਤੁਸੀਂ ਪੁਲਿਸ ਨੂੰ ਇਸ ਬਾਰੇ ਜ਼ਰੂਰ ਦੱਸਿਓ, ਸ਼ਾਇਦ ਕੋਈ ਚੋਰ ਲੱਭ ਜੇ ਔਰ ਇਸ ਦੁਕਾਨ ਦਾ ਜੋ ਇੰਨੀ ਅ, ਜੋ ਰਕਮ ਹੈ ਕੁਛ ਇਹਨਾਂ ਦਾ।